ਆ ਮੇਰੇ ਬੰਬੀ ਕਿਹਦੀ ਆ?
ਇਹ ਬੰਬੀ ਪੁੱਤ ਤੇਰੀ ਆ।
ਅੱਛਾ, ਮੇਰੀ ਹੈ?
ਹਾਂ।
ਆ ਪੈਲੀ ਕਿਹਦੀ ਹੈ?
ਪੈਲੀਆਂ ਵੀ ਪੁੱਤਾ ਤੇਰੀਆਂ ਹੀ ਆ ਸਾਰੀਆਂ।
ਅੱਛਾ, ਮੇਰੀ ਮੇਲੀ ਹੈ।
ਹੈਂ?
ਪੈਲੀ ਮੇਰੀ ਹੈ।
ਹਾਂ, ਪੈਲੀਆਂ ਤੇਰੀਆਂ ਪੁੱਤ। ਚੱਲੀਏ ਫਿਰ ਆਪਾਂ?
ਚਲੋ।
ਚੱਲ ਆ ਫਿਰ। ਚੱਲ ਹੁਣ ਫਿਰ ਤੁਰ ਕੇ ਜਾਏਂਗਾ ਕਿ ਇਦਾਂ ਹੀ ਜਾਣਾ ਮੇਰੇ ਨਾਲ?
ਤੁਰ ਕੇ।
ਤੁਰ ਕੇ ਜਾਣਾ ਵਾ? ਲਾਵਾਂ ਥੱਲੇ ਫਿਰ?
ਲਾ ਦੇ।
ਚੱਲ ਫਿਰ ਦੌੜ, ਮੈਂ ਤੈਨੂੰ ਛੂਹਨਾ ਫਿਰ। ਓ ਬੱਲੇ ਬੱਲੇ ਬੱਲੇ। ਚੱਲ ਫਿਰ ਭੱਜ, ਮੈਂ ਆਉਂਦਾ ਈ।
ਜਾ ਹਾਂ ਨਵਦੀਪ, ਚਾਹ ਬਣਾ ਲਿਆ ਘੁੱਟ ਘੁੱਟ।
ਯਾਰ, ਮੈਂ ਤੁਹਾਨੂੰ ਬੈਠੀ ਚੰਗੀ ਨਹੀਂ ਲੱਗਦੀ? ਆਪ ਕਦੋਂ ਦੇ ਬੈਠੇ ਆ, ਮੈਂ ਆਣ ਕੇ ਬੈਠੀ ਤੇ ਉਸੇ ਵੇਲੇ ਚਾਹ ਬਣਾ ਲਿਆ।
ਫਿਰ ਮੈਂ ਬਣਾ ਲਿਆਵਾਂ ਨਹੀਂ ਤੇ?
ਜਾਓ ਬਣਾ ਲਿਆਓ।
ਚੱਲ ਜਾ।
ਕੋਈ ਗੱਲ ਨਹੀਂ, ਤੁਸੀਂ ਦੋਵੇਂ ਜਾਣੇ ਕਹੋ ਮੈਂ ਬਣਾ ਲੈਂਦੀ।
ਕੋਈ ਨਹੀਂ ਮੰਮੀ, ਬਣਾ ਲਿਆਉਂਦੀ।
ਹੈਂ?
ਕੋਈ ਨਹੀਂ, ਆਪੇ ਜਾਂਦੀ ਹੈ।
ਇੱਧਰ ਵੇਖਾਂ। ਦਾਦਾ ਪੋਤਾ ਹੈ।
ਆ ਗਏ ਨਹੀਂ ਹੈ। ਹਾਂਜੀ।
ਲੈ ਵੀ ਅੱਜ ਲਿਆਇਆ ਤੋਰ ਫੇਰ ਕੇ।
ਕਿੱਧਰੋਂ ਘੁੰਮ ਕੇ ਆਏ ਹੋ?
ਉੱਥੇ ਬੰਬੀ ਪੁੱਛਦਾ ਸੀ ਆ ਕਿਹਦੀ ਆ, ਪੈਲੀਆਂ ਕਿਹਦੀਆਂ ਵਾ।
ਅੱਛਾ।
ਮੈਂ ਵੇਖ ਲੈ ਜੱਟ ਦਾ ਪੁੱਤ ਵਾ ਨਾ। ਹੈਂ? ਹਰ ਇੱਕ ਨੂੰ ਆਪੋ ਆਪਣੇ ਘਰੋਂ ਵਾਲਾ ਨਹੀਂ ਹੁੰਦਾ, ਵੇਖ ਲੈ। ਹੈਂ?
ਮਾਸਾ ਕੁ ਜਿੰਨਾ ਤੈਨੂੰ ਪੈਲੀਆਂ ਦਾ ਪਤਾ ਈ।
ਜਿਹੜੇ ਲਾਲਿਆਂ ਦੇ ਪੁੱਤ ਵਾ, ਵੇਖ ਲੈ ਦੁਕਾਨਾਂ ਡਹਿ ਪੈਂਦੇ ਸਾਂਭਣ। ਹੁਣ ਜਾਊਗਾ ਪੈਲੀਆਂ ਤੇ ਪਤਾ ਲੱਗੂਗਾ।
ਵੇਖਿਆ ਪੈਲੀਆਂ ਫਿਰ ਦਾਦੇ ਨਾਲ? ਹੁਣ ਤੈਨੂੰ ਘੱਲਿਆ ਕਰਾਂਗੇ ਪੱਠੇ ਲੈਣ, ਠੀਕ ਆ?
ਪੱਠੇ ਵੱਢਣ ਵੀ ਜਾਇਆ ਕਰੇਂਗਾ?
ਬਸ ਬਈ।
ਬਸ ਹੋਰ 3-4 ਸਾਲ ਆ, ਡਹਿ ਪੈਣਾ ਪੈਲੀਆਂ ਵਾਹੁਣ, ਟਰੈਕਟਰ ਡਹਿ ਪੈਣਾ ਸਾਂਭਣ।
ਨਾ, ਟਰੈਕਟਰ ਤੇ ਹੋਣਾ ਹੀ ਪੈਂਦਾ ਤੇ।
ਠੀਕ ਹੈ ਨਾ? ਚਲੋ।
ਚੱਲ ਚੰਗਾ ਵਾ, ਚੁਸਤ ਵਾ ਕੇ।
ਰੌਣਕ ਲੱਗੀ ਆ। 5-7 ਸਾਲਾਂ 'ਚ ਜਵਾਨ ਹੋ ਜਾਣਾ ਵਾ, ਕੋਈ ਗੱਲ ਹੀ ਨਹੀਂ।
ਅੱਗੇ ਨਵਦੀਪ ਡਈ ਸੀ ਰਾਤੀ ਵੀ ਆਂਦੀ ਸਾਡੇ ਨਾਲੋਂ ਜ਼ਿਆਦਾ ਡੈਡੀ ਨਾਲ ਕਰਦਾ।
ਆਹੋ ਭੈਣਾ, ਡੈਡੀ ਦੇ ਤੇ 24 ਘੰਟੇ ਨਾਲ ਨਾਲ।
ਮੈਂ ਕਿਹਾ ਵੀ ਉਹਨੂੰ ਖਾਣ ਨੂੰ ਜੇ ਮਿਲਦਾ, ਜਿਹੜੀ ਚੀਜ਼ ਮੰਗਦਾ ਲਿਆ ਦਿੰਦੇ ਨੇ। ਹਨਾ, ਇਦਾਂ ਹੀ ਹੈ ਨਾ?
ਇਦਾਂ ਹੀ ਹੈ ਨਾ, ਦਾਦੂ ਲੈ ਕੇ ਦਿੰਦਾ ਨਾ ਚੀਜ਼।
ਮੇਰੀ ਗੱਲ ਸੁਣੋ, ਹੁਣ ਅਸੀਂ ਕਮਾਉਣ ਤੇ ਨਿਆਣਿਆਂ ਵਾਸਤੇ ਡਏ ਆਂ। ਪਹਿਲਾਂ ਅਸੀਂ ਪਿੰਦਰ ਹੋਣਾਂ ਵਾਸਤੇ ਕਮਾਉਂਦੇ ਹਾਂ, ਹੁਣ ਅਗਾਂਹ ਇਹਨਾਂ ਦਾ ਲਾਲਚ ਪੈ ਗਿਆ। ਠੀਕ ਆ ਕਿ ਨਹੀਂ?
ਇਹ ਤਾਂ ਗੱਲ ਹੈ ਹੀ। ਇੱਧਰ ਆ, ਮੇਰੇ ਕੋਲ ਵੀ ਆਇਆ ਕਰ।
ਉਦਾਂ ਇਹ ਆ ਵੀ ਚੱਲ ਕਿਤੇ ਪਰਮਾਤਮਾ ਕਿਤੇ ਕਿਰਪਾ ਕਰਦਾ ਤਾਂ ਉਹਨੂੰ ਵੱਡੇ ਨੂੰ ਵੀ ਦੇ ਛੱਡਦਾ ਜੀ, ਹੈਂ, ਭਾਵੇਂ ਕੁੜੀ ਦੇ ਛੱਡਦਾ, ਰੌਣਕ ਤੇ ਲੱਗ ਜਾਂਦੀ ਘਰ 'ਚ।
ਦਾਦੂ ਦੀ ਗੋਦੀ 'ਚ ਹੀ ਵੜਿਆ ਰਹਿਣਾ ਹੈ। ਚਲੋ ਕਿਤੇ ਭੈਣ ਭਰਾ ਹੋ ਜਾਂਦੇ।
ਕੁੜੀਆਂ ਕਿਹੜੀਆਂ ਮਾੜੀਆਂ ਹੁੰਦੀਆਂ ਵਾ, ਭਾਵੇਂ ਧੀ ਹੁੰਦੀ ਭਾਵੇਂ ਪੁੱਤ ਹੁੰਦਾ।
ਨਾਲੇ ਮੇਰੇ ਪੁੱਤ ਨੂੰ ਰੱਖੜੀ ਬੰਨ੍ਹਿਆ ਕਰਦੀ ਹੈ।
ਉਹ ਸੜਿਆ ਬਲਿਆ ਐਵੇਂ ਲੜਦਾ ਰਹਿੰਦਾ ਸਾਡੇ ਨਾਲ।
ਨਹੀਂ, ਹੁਣ ਉਦਾਂ ਡਹਿ ਪਿਆ ਲਾਗੇ ਲੱਗਦਾ ਸਹੀ ਉਹ, ਐਡੀ ਵੀ ਗੱਲ ਨਹੀਂ ਹੈਗੀ ਡੈਡੀ।
ਪਰ ਉਹ ਸ਼ਰਨ ਨਹੀਂ ਨਾ ਉਹਨੂੰ ਚੁੱਕਣਾ ਦੇਣੋਂ ਹਟਦੀ, ਉਹ ਕੰਨ ਭਰਦੀ ਰਹਿੰਦੀ ਆ।
ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਆ, ਆਖਰਕਾਰ ਉਹਨੂੰ ਵੀ ਪਤਾ ਲੱਗ ਹੀ ਜਾਣਾ।
ਉਹ ਜੋ ਰੱਬ ਕਰੇ, ਹੁਣ ਕਿਤੇ ਜ਼ੋਰ ਤੇ ਹੈ ਨਹੀਂ ਉਹਦੇ ਅੱਗੇ। ਇਹ ਤਾਂ ਉਹਦੀਆਂ ਹੀ ਦਾਤਾਂ ਵਾ ਜਿਹਨੂੰ ਦਵੇ।
ਚਲੋ ਕੋਈ ਨਹੀਂ, ਮੇਰਾ ਪੁੱਤ ਵੱਡਾ ਹੋ ਕੇ ਸਾਂਭਿਆ ਕਰੇਗਾ ਉਹਨਾਂ ਨੂੰ ਵੀ, ਠੀਕ ਹੈ ਨਾ? ਤਾਏ ਆਪਣੇ ਲਾਗੇ ਵੀ ਜਾਇਆ ਕਰ ਤੇ ਖੇਡਿਆ ਕਰ, ਆਖਿਆ ਕਰ, ਤਾਇਆ ਜੀ ਮੈਨੂੰ ਚੀਜ਼ੀ ਲੈ ਕੇ ਦਿਓ, ਠੀਕ ਆ? ਮੰਗਿਆ ਕਰੇਗਾ? ਕੁੱਤਾ ਬੰਦਾ ਈ। ਲੈ, ਚਾਹ ਆ ਗਈ। ਤੇ ਪੁੱਤ ਆਪਣੀ ਨੀ ਲਿਆਂਦੀ ਤੂੰ?
ਮੈਂ ਨੀ ਮੰਮੀ ਪੀਣੀ।
ਲੈ ਕੇ ਤੇ ਮੈਂ ਆਪਣੇ ਲਈ ਵੀ ਆਈ ਹੁਣ।
ਪਰ ਮੈਨੂੰ ਨਹੀਂ ਪਤਾ ਗਾੜੀ ਡੈਡੀ ਜੀ ਵੀ ਆ ਗਏ ਨੇ।
ਅੱਛਾ, ਅੱਛਾ।
ਪੀ ਲਓ ਜੀ ਤੁਸੀਂ।
ਨਹੀਂ, ਨਹੀਂ, ਪੀਓ, ਪੀਓ, ਕੋਈ ਗੱਲ ਨਹੀਂ।
ਹੈਗੀ ਹੋਰ?
ਹਾਂਜੀ, ਹੈਗੀ ਆ।
ਜੇ ਨਹੀਂ ਹੈਗੀ ਤਾਂ ਲੈ ਲਓ।
ਨਾਲੇ ਮੈਂ ਅਗਮ ਨੂੰ ਵੀ ਪਿਆਉਣੀ ਆ। ਅਗਮ, ਚਾਹ ਪੀਣੀ ਕਿ ਦੁੱਧ? ਨਹੀਂ ਪੀਣੀ?
ਨਹੀਂ ਪੀਣੀ ਚਾਹ।
ਦੁੱਧ ਦੱਧ ਪਿਆਓ ਉਹਨੂੰ, ਚੀਜ਼ਾਂ ਚੂਜ਼ਾਂ ਪਾ ਕੇ।
ਜਾ ਲੈ ਉਹਨੂੰ ਤੇ ਖਾਣਾ।
ਪੇਟ ਦਾ ਮਲਦਾ ਆਇਆ ਵਾ, ਭੁੱਖਾ।
ਜਾ ਮੰਮੀ ਆਪਣੇ ਦੇ ਨਾਲ, ਚੰਗਾ।
ਇੱਕ ਤਾਂ ਸਿਆਪਾ ਖਾਨਾ, ਕੋਈ ਚੀਜ਼ ਵੀ ਨਹੀਂ ਲੱਭਦੀ, ਪਤਾ ਨਹੀਂ ਕਿੱਥੇ ਰੱਖ ਛੱਡੀ ਆ। ਉੱਤੋਂ ਤੇਰਾ ਸਿਰ ਇੰਨਾ ਪੀੜ ਕਰਨ ਡਿਆ ਪੈਂਦਾ ਵਾ, ਕਿਤੇ ਕਹਿਣ ਦੀ ਗੱਲ ਨਹੀਂ। ਮੁੰਡੇ ਦੇ ਮਗਰ ਤੁਰਿਆ ਫਿਰਦਾ ਰਹਿੰਦਾ, ਇੰਨਾ ਨਹੀਂ ਵੀ ਕਿਤੇ ਇਹਨੂੰ ਵੀ ਕਿਤੇ ਲਿਆ ਦਾਂ ਕੁਰਕੁਰੇ ਦੇ। ਤੇ ਉਹ ਵੀ ਤੋੜ ਕੇ ਸੁੱਟੀ ਆ। ਸਿਆਪਾ ਖਾਨਾ।
ਕੀ ਕਰਨ ਡਈ ਕੱਲੀ ਬੁਰ ਬੁਰ, ਕੀ ਲੱਭਣ ਡਈ ਆ?
ਲੱਭਣਾ ਕੀ ਆ, ਸਮਾਨ ਤੇ ਕੋਈ ਲੱਭਦਾ ਨਹੀਂ ਆ। ਮੁੰਡੇ ਦੇ ਮਗਰ ਤੁਰੇ ਫਿਰਦੇ ਰਹਿੰਦੇ ਤੇ ਇੰਨਾ ਨਹੀਂ ਕਿਤੇ ਐਨਕ ਹੀ ਬਣਾ ਕੇ ਦੇ ਦਾਂ ਉਹਨੂੰ। ਤੇ ਸਿਰ ਪੀੜ ਹੋਣ ਡਈ ਆ।
ਬਣਾ ਲਾ, ਕਿਤੇ ਨਹੀਂ ਕੰਧਾਂ 'ਚ ਵੱਜਣ ਡਈ ਤੂੰ।
ਵੱਜਣ ਨਹੀਂ ਡਈ।
ਆਹੋ।
ਹੁਣ ਤਾਂ ਸਿਰ ਪਾਟਣ ਡਿਆ ਮੇਰਾ। ਇੱਕ ਤਾਂ ਮੁੰਡਾ ਜਿਹੜਾ ਮੈਨੂੰ ਜ਼ਹਿਰ ਵਿਖਾਈ ਦਿੰਦਾ ਵਾ, ਤੁਰਿਆ ਫਿਰਦਾ ਵਾ।
ਦਿਮਾਗ ਖਰਾਬ ਆ, ਤੁਰਿਆ ਫਿਰਦਾ ਇਹ, ਨਿਆਣਾ ਵਾ ਉਹ।
ਨਿਆਣਾ ਵਾ, ਤੇ ਕਹਿੰਦਾ ਤੁਸੀਂ ਚੁੱਕੀ ਫਿਰਦੇ ਉਹਨੂੰ।
ਤੇ ਫੇਰ?
ਫੇਰ ਇਹ।
ਤੇ ਜਦੋਂ ਅਗਲਾ ਕਹਿਣ ਡਿਆ ਮੈਨੂੰ ਤਾਇਆ ਤਾਇਆ, ਤੇ ਫਿਰ ਉਹਨਾਂ ਨੇ ਕਿਹਾ ਵਾ ਵੀ ਤੇਰਾ ਤਾਇਆ ਵਾ ਤੇ ਉਹਨੂੰ ਆਉਣਾ ਹੀ ਆ ਮੇਰੇ ਲਾਗੇ, ਤੇ ਕੀ ਜਦੋਂ ਆਊਗਾ ਤੇ ਕੀ ਨਾ ਚੁੱਕਾਂ ਉਹਨੂੰ ਮੈਂ?
ਆਹੋ, ਨਾ ਚੁੱਕਾਂ, ਉਹਦਾ ਹੀ ਬੜਾ ਵਾ ਕਿ ਇਹੋ ਹੁਣ ਚੁੱਕੀ ਫਿਰਦੇ ਜਾਂ ਇਹਨੂੰ, ਮੁੜ ਕੇ ਅਗਲੇ ਨੇ ਕੱਲ ਨੂੰ ਇਹਨੇ ਤੁਹਾਨੂੰ ਕਹਿਣਾ ਵਾ ਵੀ ਲਾ ਇੱਥੇ ਅੰਗੂਠਾ, ਕਰ ਸਭ ਕੁਛ ਮੇਰੇ ਹਵਾਲੇ।
ਉਹ ਮੇਰੀ ਗੱਲ ਸੁਣ, ਗਾੜੀ ਦਾ ਟਾਈਮ ਵੇਖਿਆ ਲੇਕਿਨ ਕੀ ਪਤਾ ਕਿੱਦਾਂ ਦਾ ਟਾਈਮ ਆਉਣਾ, ਕਿੱਦਾਂ ਦਾ ਨਹੀਂ। ਤੂੰ ਪਹਿਲੇ ਹੀ ਦਿਮਾਗ ਲਾ ਕੇ ਬੈਠੀ ਰਿਹਾ ਕਰ।
ਮੈਨੂੰ ਲੱਭਦਾ ਵਾ ਨਾ ਸਭ ਕੁਛ ਵੀ ਕੀ ਬਣਨਾ ਗਾ।
ਕੀ ਬਣਨਾ ਗਾੜੀ, ਕੀ ਹੋ ਜਾਊਗਾ?
ਸਭ ਕੁਛ ਤੇ ਉਹਨਾਂ ਦੇ ਹੱਥ ਵੱਸ ਹੀ ਆ, ਉਹਨਾਂ ਦਾ ਹੁਣ ਜੀ ਆ ਤੇ ਉਹਨਾਂ ਨੂੰ ਮਿਲਣਾ ਵਾ, ਸਾਨੂੰ ਮਿਲਣਾ ਕੀ ਆ?
ਤੇ ਯਾਰ ਮੇਰੀ ਗੱਲ ਸੁਣ।
ਧੱਕੇ ਹੀ ਮਿਲਣੇ ਆ ਬਸ।
ਮੇਰੀ ਗੱਲ ਸੁਣ, ਹਾਂ, ਤੇ ਹੁਣ ਰੱਬ ਨੇ ਜੇ ਸਾਨੂੰ ਨਹੀਂ ਦਿੱਤਾ ਤੇ ਕੀ ਕਰੀਏ ਯਾਰ? ਨਾਲੇ ਮੇਰੀ ਗੱਲ ਸੁਣ, ਜੇ ਉਹ ਨਿੱਕਾ ਜਿਹਾ ਨਿਆਣਾ ਵਾ, ਜੇ ਮੇਰੇ ਕੋਲ ਆਉਂਦਾ ਵਾ, ਜੇ ਉਹ ਮੈਨੂੰ ਪਿਆਰ ਕਰਦਾ ਵਾ, ਤੇ ਮੇਰਾ ਵੀ ਉਹਦੇ ਨਾਲ ਪਿਆਰ ਪੈਣ ਡਿਆ ਵਾ।
ਬਸ ਆਹ ਠੀਕ ਆ, ਪਿਆਰ ਪਾਈ ਜਾ ਉਹਨਾਂ ਦੇ ਨਾਲ, ਅਗਲੇ ਨੇ ਕਦਾਂ ਤਾਂ ਨਾ ਪੁੱਛਣਾ ਵਾ।
ਉਹ ਮੇਰੀ ਗੱਲ ਸੁਣ ਪਹਿਲੇ ਠੰਡੇ ਦਿਮਾਗ ਨਾਲ, ਜੇ ਆਪਾਂ ਉਹਦੇ ਨਾਲ ਪਿਆਰ ਕਰਾਂਗੇ, ਕੱਲ ਨੂੰ ਉਹਦਾ ਸਾਡੇ ਨਾਲ ਪਊਗਾ, ਤੇ ਕੀ ਪਤਾ ਗਾੜੀ ਆਉਣ ਵਾਲੇ ਟਾਈਮ 'ਚ ਜਦੋਂ ਸਾਡੇ ਤੇ ਬੁਢਾਪਾ ਆਉਣਾ, ਸਾਨੂੰ ਉਹਨੇ ਨਹੀਂ ਸਾਂਭਣਾ।
ਵਾਹ, ਆਹ ਵਧੀਆ ਵਾ, ਆਹੋ ਕਲਾਈਆਂ ਜ਼ਬਾਨਾਂ ਕਰਿਓ, ਤੁਸੀਂ ਤੇ ਆਪ ਹੀ ਚਾਹੁੰਦੇ ਵੀ ਸਾਡੇ ਘਰ ਹੋਵੇ ਨਾ।
ਓ ਯਾਰ ਮੇਰੀ ਗੱਲ ਸੁਣ, ਤੂੰ ਹਰ ਗੱਲ ਉਲਟੇ ਪਾਸੇ ਕਿਉਂ ਲੈ ਕੇ ਜਾਂਦੀ ਆ? ਤੈਨੂੰ ਮੈਂ ਇੱਕ ਗੱਲ ਦੱਸਣ ਡਿਆ ਵੀ ਇੰਨਾ ਟਾਈਮ ਹੋ ਗਿਆ ਵਾ, ਜੇ ਰੱਬ ਨੇ ਦੇਣਾ ਹੁੰਦਾ ਤੈਨੂੰ ਦੇ ਦੇਣਾ ਸੀ, ਤੇ ਜੇ ਗਾੜੀ ਵੀ ਦੇਣਾ ਹੋਊਗਾ ਤੇ ਦੇ ਦਊਗਾ, ਕੋਈ ਗੱਲ ਨਹੀਂ। ਤੇ ਜੇ ਆਪਾਂ ਨਿਆਣੇ ਨਾਲ ਪਿਆਰ ਕਰਾਂਗੇ ਤੇ ਫੇਰ ਹੀ ਆ। ਜੇ ਆਪਾਂ
ਸਾਰਿਆਂ ਦੀ ਜ਼ਬਾਨਾਂ ਹੀ ਇਹੋ ਜਿਹੀਆਂ ਵਾ, ਕਿੱਥੇ ਹੋਣਾ ਵਾ, ਉਹ ਨਹੀਂ ਹੋਣਾ ਫਿਰ।
ਤੇ ਫਿਰ ਤੂੰ ਲਿਆਂਤਾ ਤੇ ਉਦੋਂ ਲਿਆਂਦਾ ਤਾਂ ਹੈਗਾ ਸੀਗਾ।
ਲਿਆਂਤਾ ਸੀਗਾ।
ਨਹੀਂ ਰਿਹਾ ਤੇ ਵੱਖਰੀ ਗੱਲ ਵਾ।
ਕਿਸੇ ਨੇ ਰਹਿਣ ਹੀ ਨਹੀਂ ਦਿੱਤਾ, ਰਿਹਾ ਕਿਉਂ ਨਹੀਂ ਸੀਗਾ?
ਓਏ ਆਵੇਂ।
ਆਉਂਦਿਆਂ ਦੇ ਤੁਹਾਡੀ ਮਾਂ ਨੇ ਕਲੇਸ਼ ਪਾ ਛੱਡੇ ਸੀਗੇ।
ਓ ਜਾ।
ਲੈਣ ਤਾ ਵਾ, ਲੈਣ ਤਾ ਵਾ।
ਮੇਰੀ ਗੱਲ ਸੁਣ, ਤੇਰੇ ਲਾਗੇ ਆਉਣਾ ਕੀ ਹੁੰਦਾ ਵਾ? ਤੂੰ ਤੇ ਸਰੀ ਬਲੀ ਪਤਾ ਨਹੀਂ ਕੀ ਕੋ ਕਹੀ ਜਾਂਦੀ ਹੁੰਦੀ ਆ ਤੇ।
ਚੰਗਾ ਨਾ ਆਇਆ ਕਰੋ ਫਿਰ, ਰਿਹਾ ਕਰੋ।
ਮੈਂ ਤੇਰੇ ਲਾਗੇ ਆਉਣ ਨੂੰ ਜੀ ਨਹੀਂ ਕਰਦਾ।
ਤੇ ਚੰਗਾ ਨਾ ਆਇਆ ਕਰੋ, ਮੈਂ ਕਿਹੜਾ ਕਹਿੰਦੀ ਮੇਰੇ ਲਾਗੇ ਆਣ ਕੇ ਬਹਿ ਜਾਇਆ ਕਰੋ ਤੁਸੀਂ।
ਕਰਦੇ ਆ ਗੱਲਾਂ। ਮੇਰੀ ਗੱਲ ਸੁਣੋ, ਲਿਆਂਦਾ ਸੀ ਨਾ ਮੁੰਡਾ ਤੇ ਹੁਣ 5 ਸਾਲ ਹੋ ਗਏ ਆ ਤੇ ਹੁਣ ਉਹ ਵੀ ਜਵਾਨ ਹੋਇਆ ਵਾ, ਦਾੜੀ ਆਉਣ ਡਈ ਆ ਉਹਨੂੰ। ਚੰਗਾ ਹੋਰ 5-4 ਸਾਲਾਂ ਨੂੰ ਉਹਨੂੰ ਵਿਆਹ ਲੈਂਦੇ, ਨਹੁੰ ਆਉਂਦੀ, ਸਾਨੂੰ ਵੀ ਅਗਲੀ ਆਣ ਕੇ ਸਾਂਭਦੀ ਤੇ ਅਸੀਂ ਵੀ ਲੋਕਾਂ ਦੇ ਹੱਥਾਂ ਵੱਲ ਵੇਂਦੇ। ਚੰਗਾ।
ਤੇ ਮੈਨੂੰ ਕੀ ਦੋਸ਼ ਦੇਣ ਡਿਆ ਯਾਰ, ਤੇਰਾ ਉਹ ਨਹੀਂ।
ਜਦੋਂ ਕਿਸੇ ਨੇ ਰਹਿਣ ਹੀ ਦਿੱਤਾ ਤੇ ਰਹਿਣਾ ਕੀ ਸੀਗਾ?
ਹਾਂ, ਉਹ ਜਾ ਗਾ, ਰਹਿ ਨਹੀਂ ਦਿੱਤਾ।
ਬਾਰ-ਬਾਰ ਉਹੀ ਗੱਲਾਂ ਕਰਦੇ ਆ।
ਆਪ ਕਹਿੰਦੀ ਆ ਸਾਡਾ ਉਹ ਸਾਡਾ ਉਹ, ਨਹੀਂ ਜੀ ਲੱਗਣ ਡਿਆ ਉਹਦਾ।
ਤੇ ਕਹਿਣਾ ਸੀਗਾ ਉੱਥੇ ਬਿਮਾਰ ਕਰਕੇ ਮਾਰਨਾ ਥੋੜਾ ਹੀ ਮੁੰਡਾ।
ਆਹੋ, ਬਿਮਾਰ ਕਰਕੇ ਉਹਦਾ ਵੈਸੇ ਨਹੀਂ ਜੀ ਲੱਗਾ।
ਵੈਸੇ ਨਹੀਂ ਜੀ ਲੱਗਾ। ਉਹ ਜਾਓ ਯਾਰ, ਤੁਸੀਂ ਨੀ ਮੇਰੀ ਮੰਨਣੀ, ਜਾਓ ਜਾ ਕੇ ਤੇ ਬਹੋ ਜਾ ਕੇ ਉਹਨਾਂ ਲਾਗੇ।
ਤੂੰ ਕਲੇਸ਼ ਹੀ ਕਰਿਆ ਕਰ 24 ਘੰਟੇ।
ਚੰਗਾ ਮੈਂ ਹੀ ਕਰਦੀ ਆ, ਜਾਓ ਬਾਹੋ ਫਿਰ ਜਾ ਕੇ ਉਹਨਾਂ ਦੇ।
ਆਹੋ।
ਕਿੱਡਾ ਵੱਧ ਬੰਦਾ ਵਾ, ਕਹਿੰਦਾ ਬੁਢਾਪੇ ਚ ਸਾਨੂੰ ਉਹ ਸਾਂਭੂ, ਉਹ ਕੋ ਸਾਂਭੇ ਸਾਨੂੰ? ਸਾਨੂੰ ਆਪਣਾ ਸਾਨੂੰ ਰੱਬ ਦੇਵੇ ਤੇ ਉਹ ਹੀ ਸਾਂਭੇਗਾ।
ਮੰਮੀ, ਏਦਾਂ ਕਰੋ ਹਾਂ, ਨਵ ਉਹਨਾਂ ਨੂੰ ਕਿੰਨੀ ਦੇਰ ਹੋ ਗਈ ਆਇਆਂ ਨੂੰ, ਮੈਨੂੰ ਲੱਗਦਾ 6 ਮਹੀਨੇ ਤੇ ਹੋ ਹੀ ਗਏ ਆ। ਤੇ ਉਹਨਾਂ ਨੂੰ ਕਹੋ ਹਾਂ ਵੀ ਚੱਲ ਆ ਜਿਓ, ਅਗਮ ਨੂੰ ਛੁੱਟੀਆਂ ਪਈਆਂ ਹੋਣੀਆਂ ਤੇ ਚੱਲ ਰਹਿ ਲੇਗਾ।
ਪੁੱਤ, ਤੈਨੂੰ ਕੀ ਪਤਾ ਮੈਂ ਕਿੰਨਾ ਕੁ ਕਹਿੰਦੀ ਆ। ਮੈਂ ਤੇ ਨਾ ਜਦੋਂ ਫੋਨ ਕਰਨੀ ਆ ਨਾ, ਉਦੋਂ ਕਹਿੰਨੀ ਆ ਵੀ ਨਵ ਆ ਜਾ, ਨਵ ਆ ਜਾ, ਪਰ ਨਵ ਤੇ ਇੰਨੀ ਅੱਕ ਕੇ ਗਈ ਇੱਥੋਂ, ਇੱਥੇ ਆਉਣ ਦਾ ਨਾਂ ਹੀ ਨਹੀਂ ਲੈਂਦੀ।
ਤੇ ਮੰਮੀ, ਉਦੋਂ ਤੇ ਕਹਿੰਦੇ ਹੁੰਦੇ ਸੀ ਵੀ ਜਦੋਂ ਜੀ ਕਰੇਗਾ ਤੇ ਮਿਲ ਆਇਆ ਕਰਿਓ, ਤੇ ਚੱਲ ਤੁਸੀਂ ਵੀ ਮਿਲ ਆਇਆ ਕਰੋ, ਉਹ ਵੀ ਆ ਜਾਇਆ ਕਰਨਗੇ। ਹੁਣ ਤੁਹਾਨੂੰ ਪਤਾ ਇੱਥੋਂ ਜਾਇਆ ਨਹੀਂ ਜਾਂਦਾ ਤੇ ਉਹ ਤੇ ਆ ਸਕਦੇ ਆ ਨਾ।
ਪੁੱਤ, ਮੈਂ ਸਮਝ ਸਕਦੀ ਤੇਰੀ ਗੱਲ ਨੂੰ ਵੀ ਤੂੰ ਕੀ ਕਹਿਣਾ ਚਾਹੁਣ ਡਈ ਆ। ਤੇਰਾ ਅਗਮ ਨੂੰ ਮਿਲਣ ਨੂੰ ਜੀ ਕਰਦਾ ਵਾ ਨਾ, ਇਹੋ ਹੀ ਕਹਿਣ ਡਈ ਆ ਨਾ ਵੀ ਅਗਮ ਨੂੰ ਲੈ ਕੇ ਆਵੇ ਨਵ।
ਤੇ ਮੰਮੀ, ਮੈਂ ਤਾਂ ਹੀ ਤੇ ਕਹਿਣ ਡਈ ਆ ਵੀ ਚੱਲ ਹੁਣ ਤੇ ਛੁੱਟੀਆਂ ਵਾ ਤੇ ਆ ਜਾਏਗਾ, 10 ਦਿਨ ਇੱਥੇ ਰਹਿ ਲੇਗਾ ਤੇ ਸਾਡਾ ਵੀ ਜੀ ਲੱਗ ਜਾਣਾ ਵਾ। ਤੇ ਉਹਨੂੰ ਕਹੋ ਹਾਂ ਆ ਜਾ, ਬਾਅਦ ਚ ਕਿਹੜਾ ਆਇਆ ਜਾਂਦਾ, ਉੱਥੇ ਹੀ ਰਹਿਣਾ ਉਹਨੇ।
ਤੇ ਮੇਰੀ ਗੱਲ ਸੁਣ ਹਾਂ, ਤੂੰ ਕਰ ਹਾਂ ਫੋਨ, ਕੀ ਪਤਾ ਤੇਰੇ ਕਹਿਣ ਤੇ ਆਈ ਜਾਵੇ, ਨਾਲੇ ਆਪ ਰਹਿ ਲੈ 10 ਦਿਨ ਤੇ ਨਾਲੇ ਅਗਮ ਰਹਿ ਲੂ ਤੇਰੇ ਕੋਲ।
ਮੰਮੀ, ਮੈਂ ਤਾਂ ਉਦਣ ਵੀ ਕਿਹਾ ਸੀ ਤੇ ਨਹੀਂ ਆਖੇ ਲੱਗੀ, ਤੇ ਵੇਖ ਲੈਨੀ ਆ ਫੇਰ ਇੱਕ ਵਾਰੀ ਫੋਨ ਕਰਕੇ ਵੀ ਕੀ ਕਹਿੰਦੀ ਹੈ ਭਲਾ।
ਚੱਲ ਕੋਈ ਨੀ, ਤੂੰ ਓਦਾਂ ਕਹੀਂ ਨਾ ਪਿਆਰ ਨਾਲ ਵੀ ਮੇਰਾ ਜੀ ਬੜਾ ਕਰਦਾ ਅਗਮ ਨੂੰ ਮਿਲਣ ਨੂੰ, ਤੇ 2-4 ਦਿਨ ਤੇ ਮੇਰੇ ਕੋਲ ਛੱਡ ਜਾ। ਵੇਖ ਤੇ ਸਹੀ ਕਹਿੰਦੀ ਕੀ। ਨਾਲ ਤੈਨੂੰ ਪਤਾ ਹੀ ਆ ਨਾ ਉਹਨਾਂ ਦੇ ਵਿਆਹ ਸੀਗਾ, ਵਿਆਹ ਦੇ ਕਰਕੇ ਨਾ ਵਾਹਵਾ ਚਿਰ ਹੋ ਗਿਆ ਨਿਕਲਿਆ ਨੀ ਗਿਆ ਘਰੋਂ। ਕੀ ਪਤਾ ਤੇਰੇ ਫੋਨ ਤੇ ਆਈ ਜਾਵੇ ਅਗਲੀ। ਨਾਲੇ ਮੇਰਾ ਬੜਾ ਜੀ ਕਰਦਾ ਵਾ ਵੀ ਨਵ ਇੱਥੇ ਆਣ ਕੇ ਰਵੇ, ਕਿੰਨਾ ਚਿਰ ਹੋ ਗਿਆ ਸੱਚੀ ਗੱਲ ਉਹਨੂੰ ਆਈ ਨੂੰ। ਪਤਾ ਨੀ ਕੀ ਗੱਲ ਵਾ, ਕਿਉਂ ਨੀ ਉਹਦਾ ਜੀ ਕਰਦਾ ਹੁਣ ਇੱਥੇ ਆਉਣ ਨੂੰ।
ਮੈਂ ਤੇ ਮੰਮੀ ਉਦਣ ਵੀ ਇਹਨਾਂ ਨੂੰ ਕਿਹਾ ਸੀ ਵੀ ਅਗਮ ਨੂੰ ਮਿਲਣ ਨੂੰ ਜੀ ਕਰਨ ਡਿਆ ਤੇ ਚੱਲੀਏ, ਤੇ ਕਹਿੰਦੇ ਮੇਰਾ ਨੀ ਆ ਟਾਈਮ, ਤੂੰ ਚੱਲ ਜਾ। ਤੇ ਮੈਂ ਦੱਸ ਕੱਲੀ ਕਿੱਦਾਂ ਚਲੇ ਜਾ? ਤੇ ਉਹਨੂੰ ਕਹਿੰਦੇ ਆ ਨਾ ਵੀ ਚੱਲ ਲੈ ਆ।
ਕੋਈ ਗੱਲ ਨੀ, ਉਹਦੀ ਸੱਸ ਬਥੇਰੀ ਚੰਗੀ ਆ, ਡੱਕਦਾ ਤਾਂ ਉਹਨੂੰ ਕੋਈ ਵੀ ਨੀਗਾ। ਜਾਂ ਤੇ ਹੋਵੇ ਨਾ ਵੀ ਘਰ ਵਿੱਚ ਕੋਈ ਡੱਕਦਾ ਵਾ, ਪਿੰਦਰ ਨੇ ਕਦੀ ਉਹਨੂੰ ਨਾ ਨੀ ਕੀਤੀ ਆਉਣ ਤੋਂ, ਉਹਦੀ ਸੱਸ ਨੇ ਨੀ ਕਦੀ ਕੀਤੀ।
ਮੰਮੀ, ਉਹਦਾ ਆਪ ਹੀ ਨਹੀਂ ਆ, ਉਹ ਆਪ ਹੀ ਨਹੀਂ ਆਉਣਾ ਚਾਹੁੰਦੀ, ਮੈਨੂੰ ਪਤਾ ਵਾ, ਆਪ ਹੀ ਨਹੀਂ ਜੀ ਕਰਦਾ।
ਮੈਨੂੰ ਤੇ ਅਮਨ ਪਤਾ ਕੀ ਗੱਲ ਆ, ਮੈਨੂੰ ਇੱਕ ਗੱਲ ਹੋਰ ਲੱਗਦੀ ਆ, ਮੈਨੂੰ ਲੱਗਦਾ ਜਿੱਦਾਂ ਨਾ ਪੁਰਾਣੀਆਂ ਗੱਲਾਂ ਭੁੱਲੀ ਨੀ ਗੀ ਚੰਗੀ ਤਰ੍ਹਾਂ ਜੇ।
ਤੇ ਮੰਮੀ, ਹੁਣ ਸਾਰੇ ਭੁੱਲ ਗਏ ਆ ਤੇ ਹੁਣ ਉਹਨੂੰ ਵੀ ਤੇ ਭੁੱਲਣਾ ਚਾਹੀਦਾ ਵਾ। ਤੇ ਨਾਲੇ ਮੇਰਾ ਕੀ ਕਸੂਰ ਸੀ, ਮੈਂ ਕਿਹੜਾ ਕੁਛ ਕੀਤਾ ਸੀ? ਤੇ ਨਾਲੇ ਮੰਮੀ, ਆਹ ਗੱਲਾਂ ਨੂੰ ਤੇ 4-5 ਸਾਲ ਹੋ ਗਏ ਆ ਤੇ ਉਹ ਅਜੇ ਵੀ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੀ ਆ। ਹੁਣ ਤੇ ਅਗਮ ਵੀ ਵੱਡਾ ਹੋ ਗਿਆ ਵਾ।
ਪੁੱਤ, ਮੈਨੂੰ ਪਤਾ ਵਾ, ਪਰ ਨਵ ਦਾ ਸੁਭਾਅ ਹੀ ਪਤਾ ਨਹੀਂ ਕਿਦਾਂ ਦਾ ਵਾ। ਉਹ ਗੱਲਾਂ ਦਿਮਾਗ ਚੋਂ ਕੱਢਦੀ ਨੀ ਗੀ, ਉਹ ਗੱਲਾਂ ਲੈ ਕੇ ਬੈਠੀ ਆ ਵੀ ਜੇ ਮੈਂ ਹੁਣ ਜਾ ਕੇ ਉੱਥੇ ਰਹੀ ਤੇ ਮੇਰੀ ਮਾਂ ਨੇ ਹਰੇ ਮੈਨੂੰ ਫੇਰ ਉੱਥੇ ਰੱਖ ਲੈਣਾ ਵਾ।
ਮੈਨੂੰ ਵੀ ਲੱਗਦਾ ਮੰਮੀ, ਉਹ ਇਹੀ ਗੱਲ ਸੋਚਦੀ ਹੋਣੀ ਆ ਵੀ ਜੇ ਮੈਂ ਉੱਥੇ ਜਾ ਕੇ ਰਹਿ ਲਾਂਗੀ ਤੇ ਫੇਰ ਨਾ ਕੋਈ ਪੰਗਾ ਪੈ ਜੇ।
ਦੱਸ ਮੈਂ ਸ਼ਦੈਣ ਵਾ ਭਲਾ? ਮੈਨੂੰ ਨਹੀਂ ਪਤਾ।
ਤੇ ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਈ ਆ ਵੀ ਤੁਸੀਂ ਉਹਨੂੰ ਕਹੋ ਹਾਂ, ਤੁਹਾਡੇ ਕਹਿਣ ਤੇ ਭਾਵੇਂ ਆ ਜੇ।
ਮੇਰੇ ਕਹਿਣ ਤੇ ਨਹੀਂ ਆਉਣਾ ਪੁੱਤ, ਤੂੰ ਫੋਨ ਕਰ, ਤੇਰੀ ਗੱਲ ਉਹਨੇ ਮੰਨ ਲੈਣੀ ਆ।
ਚਲ ਵੇਖਨੀ ਆ ਭਲਾ ਮੈਂ ਫੇਰ ਇੱਕ ਵਾਰੀ ਲਾ ਕੇ ਕੀ ਕਹਿੰਦੀ ਆ।
ਆਹੋ। ਚੱਲ ਆ ਚੱਲੀਏ, ਕਰ ਲਾ ਫੋਨ ਫਿਰ।
ਵੇਖ ਲਾ, ਨਿਆਣਾ ਖੇਡਦਾ ਕਿੰਨਾ ਸੋਹਣਾ ਲੱਗਦਾ ਵਾ ਤੇ ਸਰ ਨਾ ਸਰੀ ਜਾਂਦੀ ਹੈ। ਹਾਂ, ਉਹ ਬੱਚਾ ਵਾ, ਉਹਨੂੰ ਕੀ ਪਤਾ ਹਲੇ। ਓਏ ਅਗਮ, ਕੀ ਕਰਨ ਡਿਆ ਵਾ? ਹਾਂ, ਖੇਡਣ ਡਿਆ ਵਾ? ਤੇ ਪੁੱਤ ਠੰਡ 'ਚ ਹੀ, ਹਾਂ, ਠੰਡ 'ਚ ਖੇਡਣ ਡਿਆ ਵਾ? ਤੇ ਪੁੱਤ ਅੰਦਰ ਬਹਿਣਾ ਸੀਗਾ ਤੂੰ, ਬਾਹਰ ਤੇ ਠੰਡ ਬੜੀ ਹੈ, ਬਿਮਾਰ ਹੋਵੇਂਗਾ। ਨਹੀਂ ਹੁੰਦਾ? ਚੱਲ ਆ ਜਾ ਅੰਦਰ, ਆ ਅੰਦਰ ਚਲੀ ਆ ਜਾ।
ਨਹੀਂ, ਮੈਂ ਤੇ ਚਾਹ ਧਰੀ ਸੀ ਤੇ ਤੁਹਾਨੂੰ ਲੱਭਣ ਡਈ ਹਾਂ ਵੀ ਚਾਹ ਦਿੰਨੀ ਆ, ਤੇ ਤੁਸੀਂ ਤੇ ਹੋਰ ਹੀ ਕੰਮ ਫੜੇ ਆ ਬਾਹਰ।
ਹੋਰ ਕੰਮ ਕਿਹੜੇ ਫੜੇ? ਹਾਂ, ਠੰਡ 'ਚ ਖੇਡਣ ਡਿਆ ਨਿਆਣਾ।
ਠੰਡ 'ਚ ਖੇਡਦਾ ਤੇ ਖੇਡਦਾ ਰਹਿਣ ਦੋ, ਤੁਹਾਨੂੰ ਕੀ ਆ? ਇਹਦੇ ਮਾਂ ਪਿਓ ਨੂੰ ਨਹੀਂ ਪਤਾ? ਆਪ ਮਹਾਰਾਣੀ ਅੰਦਰ ਫੋਨ ਵੇਖਣ ਡਈ ਹੋਣੀ ਬੈਠੀ। ਨਾਲੇ ਤੁਹਾਡਾ ਇਹ ਕੀ ਲੱਗਦਾ?
ਕਿਉਂ ਲੱਗਦਾ ਕਿਉਂ ਨਹੀਂ? ਹਾਂ, ਤੇਰਾ ਦਿਮਾਗ ਖਰਾਬ ਤੇ ਨਹੀਂ ਹੋ ਗਿਆ ਤੇਰਾ? ਲੱਗਦਾ ਖੂਨ ਦਾ ਰਿਸ਼ਤਾ ਉਹਦੇ ਨਾਲ, ਕੀ ਨਹੀਂ ਲੱਗਦਾ ਉਹ?
ਆਹੋ, ਖੂਨ ਦਾ ਰਿਸ਼ਤਾ ਹੋਈ ਆ ਸਭ ਕੁਝ ਕਿ ਤੁਹਾਡੇ ਵਾਸਤੇ।
ਯਾਰ ਤੇਰਾ ਤੇ ਮੈਂ ਕਹਿਣਾ ਵੀ ਤੇਰਾ ਦਿਮਾਗ ਹੀ ਖਰਾਬ ਹੋ ਗਿਆ ਵਾ। ਜੇ ਨਿਆਣੇ ਨੂੰ ਚੁੱਕ ਲਿਆ ਵਾ ਤਾਂ ਕੀ ਹੋ ਗਿਆ ਵਾ?
ਆ ਹੋ ਗਿਆ ਮੇਰਾ ਦਿਮਾਗ ਖਰਾਬ।
ਹਾਂ, ਠੰਡ 'ਚ ਖੇਡਣ ਡਿਆ ਅਗਲਾ।
ਉਤਰ ਥੱਲੇ, ਉਤਰ ਥੱਲੇ।
ਮੈਂ ਤੇਰੇ ਚਪੇੜ ਮਾਰਨੀ ਸਰਨ। ਆਹੋ, ਭੂਏ ਚੜਦੀ ਆ ਸਗੋਂ।
ਚਪੇੜ ਮਾਰਨੀ ਆ। ਚੱਲ ਚੱਲ ਖੇਡ ਜਾ ਕੇ ਅੰਦਰ, ਚੱਲ ਇੱਧਰ ਨਾ ਕਿੱਧਰ ਲੱਗੀ ਜਾਣਾ ਵਾ?
ਦੱਸਦਾ ਹੈ ਨਾ। ਚੱਲ ਪਤਾ ਚੱਲੀਏ ਆਪਾਂ ਅੰਦਰ।
ਇੱਧਰ ਹੋਵੇ ਤੂੰ, ਚੱਲ।
ਸਰਨ, ਮੈਂ ਤੇਰੇ ਬੂਥੇ ਤੇ ਮਾਰਨੀ ਚਪੇੜ ਤੇ।
ਮਾਰਨੀ ਆ।
ਆਹੋ, ਚੱਲ ਪੁੱਤ।
ਮੈਂ ਖਿੱਚ ਕੇ ਮਾਰੇ ਮੂੰਹ ਤੇਰੇ।
ਹਾਂ, ਤੇਰੇ ਮੈਂ ਮਾਰਨੀ ਬੂਥੇ ਤੇ ਤੇਰੇ। ਚੱਲ ਆ ਪੁੱਤ, ਆਪਾਂ ਚੱਲੀਏ ਅੰਦਰ।
ਮਾਰਨੀ ਆ, ਇਹਨਾਂ ਜੋਗਾ ਰਹੀ ਬਸ, ਠੀਕ ਆ? ਕਹਿੰਦਾ ਵੀ ਜੋ ਹੈਗਾ ਇਹ ਨਿਆਣਾ ਹੀ ਆ, ਮੈਂ ਤੈਨੂੰ ਦੀਦੀ ਨੀ ਗੀ। ਪਤਾ ਨਹੀਂ ਕੀ ਇਹਦੇ ਸਿਰ ਤੇ ਧੂੜ ਕੇ ਪਾਤਾ ਇਹਨਾਂ ਨੇ। ਕੋਈ ਨਹੀਂ, ਕਰਨਾ ਪੈਣਾ ਲੱਗਦਾ ਇਹਨਾਂ ਦਾ ਕੁਛ ਨਾ ਕੁਛ। ਹੱਦ ਹੋ ਗਈ, ਮੈਂ ਤੈਨੂੰ ਲੱਭਦੀ ਨੀ ਗੀ।
ਹੈਲੋ।
ਹੈਲੋ ਨਵ, ਕੀ ਹਾਲ ਈ?
ਵਧੀਆ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਵਧੀਆ, ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ ਵਾ, ਅਗਮ ਠੀਕ ਆ?
ਹਾਂਜੀ, ਅਗਮ ਵੀ ਬਿਲਕੁਲ ਠੀਕ ਠਾਕ, ਤੁਸੀਂ ਸੁਣਾਓ ਬਾਕੀ ਪਰਿਵਾਰ ਦੀ?
ਹਾਂ ਹਾਂ, ਸਾਰੇ ਠੀਕ ਹੈ, ਤੂੰ ਸੁਣਾ, ਇੱਥੇ ਠੀਕ ਹੈ ਸਾਰੇ?
ਸਾਰੇ ਠੀਕ ਠਾਕ ਨੇ? ਹਾਂਜੀ, ਸਭ ਵਧੀਆ।
ਠੀਕ ਹੈ ਠੀਕ ਹੈ। ਤੇ ਮੈਂ ਕੀ ਕਹਿਣ ਡਈ ਨਵ,
ਹਾਂਜੀ, ਦੱਸੋ।
ਹੁਣ ਨਾ ਛੁੱਟੀਆਂ ਪਈਆਂ ਵਾ ਤੇ ਤੂੰ ਏਦਾਂ ਕਰ ਹਾਂ, ਅਗਮ ਨੂੰ ਲੈ ਕੇ ਆ ਜਾ 10 ਕੁ ਦਿਨਾਂ ਵਾਸਤੇ ਇੱਥੇ।
ਹਾਂਜੀ।
ਪਤਾ ਕੀ ਹੈ ਭਾਬੀ ਜੀ, ਤੁਹਾਨੂੰ ਵੀ ਪਤਾ ਠੰਡ ਬੜੀ ਜ਼ਿਆਦਾ ਵਾ, ਤੇ ਇਹ ਵਾ ਕਿ ਘਰ ਦੇ ਵੀ ਉਹਦੇ ਨਾਲ ਬੜਾ ਪਿਆਰ ਕਰਦੇ ਨੇ, ਉਹ ਤੇ ਉਹਨੂੰ ਕਿਤੇ ਲੈ ਕੇ ਜਾਣ ਦਿੰਦੇ ਹੀ ਨਹੀਂ ਆ। ਤੇ ਨਾਲੇ ਇਹ ਵਾ ਕਿ ਇਹੋ ਜਿਹੀ ਠੰਡ ਵਿੱਚ ਨਾ ਨਿਆਣਾ ਆਪਣੇ ਘਰ ਹੀ ਚੰਗਾ ਵਾ।
ਤੇ ਕੁਛ ਨਹੀਂ ਹੁੰਦਾ ਨਵ, ਪਹਿਲਾਂ ਵੀ ਤੇ ਤੂੰ ਇੱਥੇ ਰਹਿੰਦੀ ਆ, ਤੈਨੂੰ ਪਤਾ ਹੀ ਆ। ਤੇ ਨਾਲੇ ਅਸੀਂ ਕਿਹੜਾ ਉਹਨੂੰ ਬਾਹਰ ਕੱਢਣਾ ਵਾ, ਚੱਲ ਅੰਦਰ ਹੀ ਰੱਖਿਆ ਕਰਾਂਗੇ, ਅੰਦਰ ਹੀ ਖੇਡ ਲਿਆ ਕਰੂਗਾ। ਤੇ ਹੁਣ ਤੇ ਛੁੱਟੀਆਂ ਵਾ।
ਹੁਣ ਭਾਬੀ ਜੀ ਉਹ ਸਿਆਣਾ ਹੋ ਗਿਆ ਵਾ ਨਾ, ਮੰਨਦਾ ਨਹੀਂ ਨਾ ਕਿਸੇ ਦੀ ਗੱਲ।
ਚੱਲ ਮੈਂ ਤੇ ਕਹਿਣ ਡਈ ਆ ਜਾਓ ਫਿਰ, ਸਾਡੇ ਕੋਲ ਤੇ ਆਇਆ ਨਹੀਂ ਜਾਂਦਾ। ਤੇ ਮੈਂ ਚੱਲ
ਚੱਲ ਕੋਈ ਗੱਲ ਨਹੀਂ, ਤੁਸੀਂ ਟਾਈਮ ਕੱਢ ਕੇ ਆ ਜਿਓ ਜੇ ਤੁਹਾਡਾ ਇੰਨਾ ਹੀ ਦਿਲ ਕਰਨ ਡਿਆ ਅਗਮ ਨੂੰ ਮਿਲਣ ਨੂੰ। ਆਉਣ ਨੂੰ ਤੇ ਭਾਵੇਂ ਮੈਂ ਆ ਜਾਂਦੀ, ਪਰ ਇਹ ਵਾ ਕਿ ਉਹਦੇ ਦਾਦਾ ਵਾ ਨਾ ਜਿਹੜਾ ਅਗਮ ਦਾ, ਉਹ ਬੜਾ ਪਿਆਰ ਕਰਦੇ ਉਹਦੇ ਨਾਲ, ਤੇ ਉਹ ਉਹਨੂੰ ਹਰ ਵਕਤ ਆਪਣੇ ਨਾਲ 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 ਹੀ ਰੱਖਦੇ ਨੇ, ਤੇ ਮੈਨੂੰ ਤੇ ਉਹਨੂੰ ਕਿਤੇ ਸ਼ਹਿਰ ਤੱਕ ਵੀ ਨਹੀਂ ਲੈ ਕੇ ਜਾਣ ਦਿੰਦੇ।
ਤੇ ਇੱਥੇ ਵੀ ਤੇ ਸਾਰੇ ਉਹਨੂੰ ਪਿਆਰ ਕਰਦੇ ਹੀ ਆ, ਤੈਨੂੰ ਪਤਾ ਹੀ ਆ।
ਮੈਂ ਮੰਨਦੀ ਤੇ ਸਹੀ ਆ ਤੁਹਾਡੀ ਗੱਲ।
ਚੱਲ ਕੋਈ ਗੱਲ ਨਹੀਂ ਫਿਰ, ਤੇਰੀ ਮਰਜ਼ੀ।
ਕੋਈ ਨਹੀਂ, ਕੋਈ ਨਹੀਂ, ਅਸੀਂ ਆਵਾਂਗੇ।
ਚੱਲ ਠੀਕ ਆ ਫਿਰ। ਹਾਂ।
ਹਾਂਜੀ, ਠੀਕ ਜੀ।
ਚੱਲ ਵੇਖ ਲਾ ਕਿੰਨੀ ਜਲਦੀ ਬਦਲ ਗਈ ਨਵ, ਬਾਰ ਬਾਰ ਉਹੀ ਗੱਲ ਕਹਿੰਦੀ ਵੀ ਮੈਂ ਨਹੀਂ ਆਉਣਾ, ਪਹਿਲਾਂ ਕੁਛ ਕਹਿੰਦੀ ਹੁੰਦੀ ਸੀ।
ਘਰ ਆਈ ਫੋਨ ਨਨਾਣ ਆਪਣੀ ਨੂੰ?
ਘਰ ਤੇ ਮੰਮੀ ਆਈ ਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਮੈਂ ਨਹੀਂ ਫੋਨ ਕਰਨਾ, ਉਹ ਨਹੀਂ ਮੰਨਦੀ ਮੁੰਦੀ।
ਕੀ ਆਂਦੀ ਆ? ਹਾਂ।
ਜਦੋਂ ਗਰਮੀਆਂ ਸੀ ਉਦੋਂ ਕਹਿ ਦਿੰਦੀ ਗਰਮੀ ਬੜੀ ਪੈਣ ਡਈ ਆ, ਤੇ ਹੁਣ ਕਹਿੰਦੀ ਠੰਡ ਬੜੀ ਪੈਣ ਡਈ ਆ।
ਨਹੀਂ, ਕੀ ਜਵਾਬ ਕੀ ਦਿੱਤਾ ਵੀ ਨਹੀਂ ਆਉਣਾ?
ਨਹੀਂ ਆਉਣਾ, ਉਹ ਬਦਲ ਗਈ ਮੰਮੀ ਹੁਣ, ਹੁਣ ਨਹੀਂ ਉਹ ਨਵ ਰਹੀ ਪਹਿਲਾਂ ਵਾਲੀ।
ਮੇਰੀ ਗੱਲ ਸੁਣ ਪੁੱਤ, ਤੈਨੂੰ ਇੱਕ ਗੱਲ ਦੱਸਾਂ, ਜਿੰਨੀ ਠੰਡ ਪੈਣ ਡਈ ਆ, ਨਿਆਣੇ ਆਪਣੇ ਘਰੇ ਚੰਗੇ ਆ।
ਤੇ ਮੰਮੀ ਆ ਵੀ ਤੇ ਘਰ ਹੀ ਆ ਨਾ। ਮੰਮੀ ਓਦਾਂ ਨਾ ਸਾਡੇ ਕੋਲ ਗਲਤੀ ਹੋ ਗਈ ਆ, ਮੈਨੂੰ ਉਹਨੂੰ ਹਾਂ ਨਹੀਂ ਕਰਨੀ ਚਾਹੀਦੀ ਵੀ ਅਗਮ ਨੂੰ ਲੈ ਜਾਓ ਇੱਥੋਂ। ਆਪਣੇ ਸਟੈਂਡ ਤੇ ਰਹਿੰਦੀ ਨਾ ਤੇ ਆਹ ਦਿਨ ਨਹੀਂ ਆਉਣਾ ਅੱਜ।
ਲੈ ਪੁੱਤ, ਤੂੰ ਤੇ ਗੁੱਸਾ ਹੀ ਕਰ ਗਈ ਆ।
ਤੇ ਮੰਮੀ ਗੁੱਸਾ ਨਾ ਕਰਾਂ ਤੇ ਹੋਰ ਕੀ ਕਰਾਂ? ਮੈਂ ਤੇ ਛੁੱਟੀਆਂ 'ਚ ਆਉਣ ਲਈ ਕਿਹਾ ਸੀ, ਮੈਂ ਕਿਹੜਾ ਉਹਨੂੰ ਕਿਹਾ ਵੀ ਹਮੇਸ਼ਾ ਲਈ ਉਹਨੂੰ ਇੱਥੇ ਛੱਡ ਕੇ ਜਾ। ਤੇ ਉਦੋਂ ਵੇਖਿਆ ਕੀ ਕਰਦੀ ਸੀ ਵੀ ਭਾਬੀ ਜੀ ਜਦੋਂ ਮਰਜ਼ੀ ਇੱਥੇ ਰੱਖ ਲਿਆ ਕਰਿਓ।
ਚੱਲ ਜੇ ਤੇਰਾ ਬਹੁਤਾ ਜੀ ਕਰਦਾ ਵਾ ਨਾ, ਏਦਾਂ ਕਰੀ, ਕਿਸੇ ਦਿਨ ਸਵੇਰੇ ਸੁੱਤੇ ਚੱਲ ਜਿਓ ਤੇ ਰਾਤ ਰਹਿ ਆਇਓ। ਹੈਂ?
ਨਾ ਮੰਮੀ, ਮੈਂ ਨਹੀਂ ਉੱਥੇ ਜਾਣਾ। ਜਦੋਂ ਅਗਲੀ ਸਾਨੂੰ ਕਹਿੰਦੀ ਆ ਵੀ ਅਸੀਂ ਨਹੀਂ ਆਉਣਾ ਤੇ ਅਸੀਂ ਕੀ ਕਰਨ ਜਾਣਾ ਵਾ? ਨਾਲੇ ਉੱਥੇ ਜਾਏ ਤੇ ਸਾਨੂੰ ਪੁੱਛੇ ਗਿੱਛੇਗੀ ਨਾ, ਤੇ ਸਾਡੇ ਜਾਣ ਦਾ ਕੀ ਫਾਇਦਾ?
ਕਿਉਂ ਨਾ ਪੁੱਛੂਗੀ ਭਲਾ, ਐਡੀ ਗੱਲ ਵਾ? ਐਡੀ ਵੀ ਨੀਗੀ ਗੱਲ ਵੀ ਨਵ ਤੈਨੂੰ ਗਈ ਨੂੰ ਨਾ ਪੁੱਛੂਗੀ।
ਮੰਮੀ ਤੁਹਾਨੂੰ ਪਤਾ ਹੀ ਆ ਹੁਣ, ਤਾਂ ਇਸੇ ਕਰਕੇ ਕਹਿਣ ਡਈ ਆ ਵੀ ਤੁਸੀਂ ਫੋਨ ਕਰ ਲਓ।
ਪੁੱਤ, ਮੈਂ ਫੋਨ ਕੀ ਕਰਨਾ ਸੀਗਾ, ਤੇਰੇ ਮੇਰੇ ਚ ਕੁਛ ਵੰਡਿਆ ਵਾ? ਚੱਲ ਮੈਂ ਤਾਂ ਤਾਂ ਤੈਨੂੰ ਕਹਿਣ ਡਈ ਆ ਵੀ ਤੂੰ ਰਾਤ ਰਹਿ ਜਾ ਕੇ, ਮੈਨੂੰ ਪਤਾ ਵਾ ਅਗਮ ਨਾਲ ਤੇਰੀ ਖਿੱਚ ਵਾ, ਤੇਰਾ ਜੀ ਕਰਦਾ ਅਗਮ ਦੇ ਲਾਗੇ ਰਹਿਣ ਵਾਸਤੇ।
ਤੇ ਮੰਮੀ ਅਗਮ ਕਰਕੇ ਤੇ ਮੈਂ ਕਹਿਣ ਡਈ ਆ, ਹੋਰ ਮੈਂ ਇਹਨੂੰ ਕਾਹਤੋਂ ਕਹਿਣਾ ਸੀਗਾ? ਉਹ ਸਗੋਂ ਭਾਰਾਂ ਸਿਰ ਪੈਂਦੀ ਆ। ਮੰਮੀ ਕਹਿੰਦੀ ਆ ਵੀ ਉਹਦਾ ਦਾਦੇ ਨਾਲ ਮੋਹ ਪੈ ਗਿਆ ਵਾ, ਉਹ ਨੀ ਕਿਤੇ ਆਉਣ ਜਾਣ ਦਿੰਦੇ, ਇਹ ਪਖੰਡ ਹੀ ਆ, ਬਹਾਨੇ ਲਾਉਂਦੀ ਆ ਸਾਰੇ।
ਮੇਰੀ ਗੱਲ ਸੁਣ ਅਮਨ, ਦਾਦੇ ਵਾਲੀ ਗੱਲ ਤਾਂ ਸੱਚੀ ਆ, ਅਗਮ ਦਾ ਦਾਦਾ ਦਾਦੀ ਨਾ ਬੜਾ ਹੀ ਪਿਆਰ ਕਰਦੇ ਉਹਦੇ ਨਾਲ। ਉਹਨਾਂ ਦੇ ਘਰ 'ਚ ਹੈ ਵੀ ਹੋਰ ਕਿਹੜਾ ਬੱਚਾ ਵਾ, ਇਹੋ ਹੀ ਤੇ ਹੈਗਾ। ਇਹਦੇ ਵੱਲ ਵੇਖ ਵੇਖ ਤੇ ਜੀਂਦੇ ਆ ਸਾਰੇ। ਮੇਰੀ ਗੱਲ ਸੁਣ ਪੁੱਤ, ਤੂੰ ਨਾ ਗੁੱਸਾ ਨਾ ਕਰਿਆ ਕਰ। ਵੇਖ ਹੁਣ ਨਵ ਦੇ ਮਸਾਂ ਹੀ ਪੈਰ ਉੱਥੇ ਲੱਗੇ ਆ, ਤੇ ਜਿੱਥੋਂ ਤੱਕ ਮੈਨੂੰ ਪਤਾ ਵਾ ਨਾ, ਨਵ ਨਹੀਂ ਚਾਹੁੰਦੀ ਵੀ ਹੁਣ ਦੁਬਾਰਾ ਮੇਰੀ ਜ਼ਿੰਦਗੀ 'ਚ ਕੋਈ ਉਹੋ ਜਿਹਾ ਕੰਮ ਹੋਵੇ ਵੀ ਜਿਹੜਾ ਐਡਾ ਵੱਡਾ ਨੁਕਸਾਨ ਅੱਗੇ ਹੋਇਆ, ਹੁਣ ਨਾ ਦੁਬਾਰਾ ਨਾ ਹੋ ਜਾਏ ਕਿਤੇ, ਹੈਂ। ਤੇ ਤੂੰ ਨਾ ਸਿਆਣੀ ਬਣ ਮੇਰੀ ਧੀ, ਤੁਸੀਂ ਆਪਣੇ ਬਾਰੇ ਸੋਚੋ। ਕੋਈ ਨਹੀਂ, ਪਰਮਾਤਮਾ ਦੇ ਘਰ ਸਭ ਕੁਛ ਹੈਗਾ ਵਾ, ਕੀਤਾ ਪਰਮਾਤਮਾ ਤੇਰੀ ਝੋਲੀ ਭਰ ਦੇ। ਵੇਖ ਮੇਰੀ ਗੱਲ ਸੁਣ, ਹੁਣ ਅਗਮ ਸਕੂਲ ਵੀ ਜਾਂਦਾ ਵਾ, ਹੈਂ, ਤੇ ਨਾਲੇ ਉਹਦੀ ਪੜ੍ਹਾਈ ਬਾਰੇ ਵੇਖਣਾ ਪੈਣਾ। ਜੇ ਪੁੱਤ ਨੂੰ ਗੇਜ ਪੈ ਗਈ ਨਾ ਬੱਚੇ ਨੂੰ, ਕਦੀ ਇੱਥੇ ਤੇ ਕਦੀ ਉੱਥੇ, ਫਿਰ ਬੱਚਾ ਪੜ੍ਹਦਾ ਵੀ ਨੀਗਾ। ਸਾਰਾ ਕੁਛ ਵੇਖਣਾ ਪੈਂਦਾ ਪੁੱਤ। ਤੇ ਕੋਈ ਗੱਲ ਨਹੀਂ, ਜੇ ਜਸਪਿੰਦਰ ਤੇਰੇ ਨਾਲ ਨਹੀਂ ਜਾਂਦਾ ਤੇ ਕੋਈ ਨਹੀਂ, ਮੈਂ ਜਾਊਂਗੀ ਤੇਰੇ ਨਾਲ। ਆਪਾਂ ਨੌ ਸੱਸ ਜਾਵਾਂਗੇ, ਰਾਤ ਰਵਾਂਗੇ ਤੇ ਸਵੇਰੇ ਘਰ ਨੂੰ ਆ ਜਾਂਗੇ। ਨਾਲੇ ਤੂੰ ਅਗਮ ਨਾਲ ਖੇਡ ਖੂਡ ਆਵੀਂ, ਹੈਂ।
ਚਲੋ ਠੀਕ ਆ ਮੰਮੀ, ਵੈਸੇ ਸਹੀ ਵੀ ਆ ਉਹ ਆਪਣੀ ਜਗ੍ਹਾ, ਕੋਈ ਗੱਲ ਨਹੀਂ।
ਪੁੱਤ ਵੇਖ, ਹੁਣ ਅਸੀਂ ਵੀ ਤੇ ਦਾਦਾ ਦਾਦੀ, ਸਾਡਾ ਵੀ ਤੇ ਬਣਨ ਨੂੰ ਜੀ ਕਰਦਾ ਹੀ ਆ ਨਾ।
ਆਹੋ, ਇਹ ਤੇ ਗੱਲ ਆ।
ਅਸੀਂ ਵੀ ਤੇ ਚਾਹੁੰਦੇ ਆ ਨਾ ਸਾਡੇ ਘਰ ਵੀ ਇੱਕ ਨਿੱਕਾ ਜਿਹਾ ਖੇਡੇ, ਹੈਂ, ਤੇ ਘਰ ਵਿੱਚ ਰੌਣਕ ਆਵੇ। ਪੁੱਤ ਕੋਈ ਗੱਲ ਨਹੀਂ, ਮੈਨੂੰ ਯਕੀਨ ਆ ਆਪਣੇ ਮਾਲਕ ਤੇ, ਉਹਨੇ ਇੱਕ ਦਿਨ ਸਾਡੀ ਸੁਣ ਲੈਣੀ ਆ, ਠੀਕ ਆ? ਚੱਲ ਪਰਮਾਤਮਾ ਲੰਮੀ ਲੰਮੀ ਉਮਰ ਕਰੇ ਅਗਮ ਦੀ ਵੀ, ਸਾਡੀ ਨਾ ਵੀ ਹੱਸਦੀ ਵਸਦੀ ਆਪਣੇ ਘਰ ਰਵੇ।
ਆਹੋ ਚਲੋ। ਚਲ ਕੋਈ ਨਹੀਂ, ਅਸੀਂ ਜਾਵਾਂਗੇ ਫਿਰ ਕਿਸੇ ਦਿਨ।
ਚੱਲ ਠੀਕ ਆ ਫਿਰ, ਹੈਂ, ਤੇ ਮੇਰੀ ਧੀ ਗੁੱਸਾ ਨਾ ਕਰਿਆ ਕਰ, ਚੰਗਾ?
ਹੂੰ।
ਆਹੋ, ਆਪਾਂ ਦੋਵੇਂ ਜਣੀਆਂ ਚੱਲ ਜਾਂਗੇ ਕਿਸੇ ਦਿਨ।
ਹਾਂਜੀ, ਚਲੋ ਕੋਈ। ਹਾਂ।
ਠੀਕ ਵਾ ਹੁਣ?
ਠੀਕ ਆ, ਹੁਣ ਖੁਸ਼ ਵਾਂ ਹੂੰ।
ਖੁਸ਼ ਵਾ ਨਾ ਹੁਣ?
ਤਾਂ ਸਰਨਾ, ਮੇਰੀ ਗੱਲ ਸੁਣ, ਅੱਜ 18 ਤਰੀਕ ਆ, ਮੈਨੂੰ ਚੇਤਾ ਆਇਆ ਵਾ, ਤੇਰੀ ਸਗੋਂ ਦਵਾਈ ਲਿਆਉਣੀ ਅੱਜ।
ਹਾਂਜੀ। ਹਾਂ, ਮੈਨੂੰ ਤੇ ਚੇਤਾ ਭੁੱਲਾ ਸੀ। ਲੈ ਹੁਣ ਤੇ 1 ਵੱਜ ਗਿਆ ਵਾ, 2 ਵਜੇ ਤੇ ਡਾਕਟਰ ਉੱਠ ਜਾਂਦੇ ਆ।
ਤੇ ਕੋਈ ਗੱਲ ਨਹੀਂ, 2 ਵਜੇ ਉੱਠ ਜਾਂਦੇ ਆ ਤੇ 1 ਘੰਟਾ ਪਿਆ ਹਲੇ, ਆਪਾਂ ਚੱਲ ਜਾਣਾ ਵਾ, ਲੈ ਆਉਣੀ ਆ।
ਨਹੀਂ ਟਾਈਮ ਲੱਗਣਾ, ਕੱਲ ਲੈ ਆਵਾਂਗੇ।
ਉਹ ਕੱਲ ਯਾਰ ਐਤਵਾਰ ਵਾ, ਮੈਨੂੰ ਜਾਣਾ ਪੈਣਾ ਫਿਰ ਕਿਤੇ ਨਾ ਕਿਤੇ। ਚੱਲ ਇੱਕ ਤੇ ਮੈਨੂੰ ਤੇਰੀਆਂ ਦਵਾਈਆਂ ਨੇ ਖਾ ਲਿਆ ਵਾ, ਕਦੀ ਆਹ ਟੈਸਟ, ਕਦੀ ਉਹ ਦਵਾਈ, ਉਹ ਦਵਾਈ, ਆਹ ਟੈਸਟ, ਬੰਦਾ ਕੀ ਕਰੇ ਯਾਰ।
ਆ ਹੁਣ ਤੇ ਮੇਰੀਆਂ ਦਵਾਈਆਂ ਵੀ ਤੁਹਾਨੂੰ ਨਾ ਚੁੱਭਦੀਆਂ ਵਾ, ਬੋਝ ਲੱਗਦੀਆਂ ਹੁਣ ਮੈਂ ਤੁਹਾਨੂੰ ਵੀ।
ਉਹ ਬੋਝ ਨਹੀਂ ਲੱਗਣ ਦੀ, ਮੈਂ ਤੈਨੂੰ ਉਦਾਂ ਦੱਸਣਾ ਵੀ ਅੱਜ ਦੀਆਂ ਦਵਾਈਆਂ ਖਵਾ ਲੈਣ ਡਿਆ ਵਾ ਤੈਨੂੰ ਮੈਂ।
ਤੇ ਮੈਂ ਕੀ ਕਰਾਂ ਹੁਣ, ਮੈਂ ਜਾ ਆਪ ਤੇ ਨਹੀਂ ਖਾਂਦੀ ਵੀ ਜਾਣ ਕੇ ਜੀ ਕਰਦਾ ਮੇਰਾ।
ਉਹ ਚੱਲ ਆ, ਹੋ ਤਿਆਰ ਤੇ ਚੱਲ ਚੱਲੀਏ, ਅਸੀਂ ਟਾਈਮ ਨਾ ਵੇਸਟ ਕਰ, ਅੱਗੇ ਟਾਈਮ 1 ਵੱਜ ਗਿਆ ਵਾ।
ਚੰਗਾ, ਕੱਢੋ ਗੱਡੀ, ਨਾਲੇ ਨਾ ਛੱਡ ਆਓ ਮੈਨੂੰ ਮੇਰੇ ਪੇਕਿਆਂ ਚੋਂ, ਜੇ ਇੰਨੀਆਂ ਚੁੱਭਦੀਆਂ ਮੇਰੀਆਂ ਦਵਾਈਆਂ ਤੇ।
ਆਹੋ, ਹੁਣ ਤੈਨੂੰ ਰੱਖਣਾ ਉਹਨਾਂ ਬਿਮਾਰੀ ਨੂੰ।
ਆਹੋ ਕੇ ਬਥੇਰਾ ਕੁਛ ਉਹਨਾਂ।
ਲੱਗਦੇ ਤੇ ਡੈਡੀ ਨੂੰ।
ਉਹ ਬੱਲੇ ਬੱਲੇ ਬੱਲੇ!
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਬ੍ਰਦਰ ਸਿਆ?
ਵਧੀਆ ਵਧੀਆ, ਤੁਸੀਂ ਸੁਣਾਓ?
ਬਾ ਵਧੀਆ ਵਧੀਆ ਆਪਣਾ ਵੀ।
ਕੀ ਕਰਨ ਡਏ ਹੋ?
ਉਹ ਆ ਨਾ ਥਾਂ ਲਿਆ ਸੀ।
ਅੱਛਾ।
ਥੋੜਾ ਜਿਹਾ ਤੇ ਕਿਸੇ ਬੰਦੇ ਕੋ ਤੇ ਮਾੜਾ ਮੋਟਾ ਸੁੱਟ ਕੇ ਮੂਲੀਆਂ ਮਾਲੀਆਂ ਸਾਗ ਸੂਗ ਜਿਹਾ ਤੇ ਵਲਗਣ ਕੀਤੀ ਆ।
ਠੀਕ ਹੈ, ਠੀਕ। ਅੱਛਾ, ਨਹੀਂ ਚਲੋ ਵਧੀਆ ਹੈ ਤੇ।
ਤੇ ਮੈਂ ਕਿਹਾ ਚੱਲ ਨਾ ਕਿਤੇ ਮੁੰਡੇ ਨੂੰ ਦੁਕਾਨ ਦਕੂਨ ਪਾ ਲਾਂਗੇ ਪਿੰਦਰ ਨੂੰ, ਠੀਕ ਨੀ?
ਆਹੋ, ਨਹੀਂ ਨਹੀਂ, ਵਧੀਆ ਹੈ, ਨਾਲੇ ਰੋਡ ਤੇ, ਨਾਲੇ ਪੈਲੀ ਮੇਰੇ ਹਿਸਾਬ ਨਾਲ ਆਪਣੀ ਨਹੀਂ ਆ ਵਾਲੀ?
ਆਹ ਨਾਲੇ ਰੋਡ ਤੇ ਹੈਗਾ ਵਾ। ਐ ਨਹੀਂ, ਇਹ ਸਾਡੇ ਤਾਏ ਦੇ ਪੁੱਤ ਦੀ ਆ।
ਹਾਂ। ਅੱਛਾ ਅੱਛਾ।
ਆਹੋ, ਸਾਡੀ ਇੱਥੋਂ ਥੋੜੀ ਪਿੱਛੇ ਇੱਧਰ।
ਠੀਕ ਹੈ, ਚਲੋ।
ਆਹੋ, ਤੇ ਚੱਲ ਮੈਂ ਇੱਥੇ ਥੋੜਾ ਜਿਹਾ ਕੰਮ ਕਰਕੇ ਤੇ।
ਨਹੀਂ ਨਹੀਂ, ਵਧੀਆ ਵਾ ਆਪਣਾ ਕੰਮ, ਚਲੋ ਖੁੱਲਣਾ ਵੀ ਚਾਹੀਦਾ, ਬਾਕੀ ਕਰਨ ਵਾਲਾ ਹੋਣਾ ਚਾਹੀਦਾ।
ਆਹੋ, ਠੀਕ ਹੈ ਨੀ? ਆਹੋ, ਉਹੀ ਗੱਲ ਸੀ। ਹੋਰ ਤੂੰ ਕਿੱਧਰੋਂ ਆਇਆ ਵਾ?
ਬਸ ਮੈਂ ਨਾ ਇੱਥੇ ਗਿਆ ਕਿਤੇ ਕੰਮ ਹੀ, ਤੇ ਉਹ ਮੁੰਡਾ ਮਿਲਿਆ ਨੀ ਘਰ, ਆਖਣ ਡਿਆ ਮੈਂ ਅੱਡੇ ਤੇ ਆ, ਤੇ ਮੈਂ ਕਿਹਾ ਚੱਲ ਆਏ ਨਾ ਹੈ ਉਹਨੂੰ ਫਿਰ।
ਅੱਛਾ ਅੱਛਾ। ਮੇਰੀ ਗੱਲ ਸੁਣ, ਹੁਣ ਗਾਂਹ ਨੂੰ ਨਾ ਚੱਲੀਏ ਤੇ ਆ ਚੱਲੀਏ ਘਰ ਨੂੰ।
ਹਾਂਜੀ। ਨਹੀਂ ਨਹੀਂ, ਮੰਨਿਆ ਕਰੋ, ਪਤਾ ਗੱਲ ਕੀ ਹੈ, ਉਹਦੇ ਕੋਲ ਮੈਂ ਪੈਸੇ ਲੈਣੇ ਸੀ ਤੇ ਉਹਨੇ ਅੱਗੇ ਦੋ ਚਾਰ ਵਾਰੀ ਏਦਾਂ ਲਾਰਾ ਲਾ ਖੜਿਆ, ਤੇ ਹੁਣ ਉਹਨੇ ਅੱਜ ਦਾ ਦਿੱਤਾ ਸੀ ਟਾਈਮ, ਤੇ ਮੈਂ ਵੀ ਚੱਲ ਲੈ।
ਹੈਂ? ਅੱਛਾ ਅੱਛਾ। ਓਏ ਤੂੰ ਚਾਹ ਦਾ ਕੱਪ ਪੀ ਕੇ ਤੇ ਭਾਵੇਂ ਉਸੇ ਹੀ ਉੱਠ ਪਈ।
ਉਹ ਨਹੀਂ ਨਹੀਂ, ਕੋਈ ਨਹੀਂ, ਆਉਂਦਿਆਂ ਵੇਖਣਾ ਵਾ, ਆਉਂਦੇ ਜੋ ਟਾਈਮ ਜ਼ਰੂਰ ਆਵਾਂਗਾ।
ਹੈਂ? ਚੱਲ ਵੇਖ ਲੈ, ਮਰਜ਼ੀ ਓ ਤੇਰੀ।
ਹਾਂਜੀ, ਚਲੋ ਠੀਕ, ਆਵਾਂਗਾ ਆਵਾਂ।
ਜੇ ਟਾਈਮ ਮਿਲੂ ਤੇ ਆ ਜੀ ਫਿਰ। ਹੈਂ, ਮੈਂ ਘਰੇ ਚੱਲਿਆ ਇੱਥੋਂ ਫੇਰਾ ਮਾਰ ਕੇ।
ਠੀਕ ਆ ਜੀ।
ਹੈਂ? ਆਹੋ। ਪਤਾ ਨਹੀਂ ਪ੍ਰਾਹੁਣੇ ਨੂੰ ਕੀ ਕੰਮ ਹੀ ਇੱਧਰ। ਹੈਂ, ਕਹਿਣ ਡਿਆ ਏ ਕਿਤੇ ਪੈਸੇ ਪੂਸੇ ਲੈਣੇ ਹੈ। ਚੱਲ ਕਹਿ ਕਿਤੇ ਗਿਆ ਵਾ।
ਡੈਡੀ, ਕੌਣ ਖਲੋਤਾ ਸੀ ਲਾਗੇ ਤੁਹਾਡੇ?
ਓਏ ਉਹ ਪਿੱਦਰ ਹੀ ਆਪਣਾ ਕਿ।
ਠੀਕ ਹੈ, ਠੀਕ ਹੈ। ਕਿੱਧਰੋਂ ਆਏ ਹੋ?
ਓਏ ਉਹ ਕਿਤੇ ਗਿਆ ਸੀ, ਕਿਤੇ ਪੈਸੇ ਲੈਣ ਵਾਲੇ ਸੀ ਗਾੜੀਓ ਕਿਤੇ ਕਿਸੇ ਬੰਦੇ ਕੋ।
ਠੀਕ ਹੈ। ਤੇ ਲੈ ਜਾਣਾ ਹੈ ਘਰੇ ਹੀ।
ਉਹਨੇ ਘਰੇ ਤੋਂ ਮੈਂ ਕਿਹਾ ਸੀ ਤੇ ਕਹਿੰਦਾ ਵੀ ਉਹਨੇ ਅੱਡੇ ਦਾ ਦਿੱਤਾ ਟਾਈਮ ਉੱਥੇ।
ਹਾਂ, ਠੀਕ ਹੈ, ਠੀਕ ਹੈ। ਆਹੋ, ਕੰਮ ਆਏ ਹੋਣੇ ਫਿਰ।
ਤੇ ਚੱਲ ਉਹ ਤੈਨੂੰ ਪਤਾ ਪੈਸੇ ਦਾ ਕੰਮ ਵਾ, ਜੇ ਕਿਸੇ ਕੋ ਲੈਣੇ ਆ, ਜੇ ਕਿਸੇ ਨੇ ਟਾਈਮ ਦਿੱਤਾ ਤੇ ਟਾਈਮ ਨਾਲ ਪਹੁੰਚਣਾ ਚਾਹੀਦਾ।
ਠੀਕ ਹੈ, ਠੀਕ ਹੈ।
ਮੈਂ ਫਿਰ ਤਾਂ ਨਹੀਂ ਬਹੁਤੀ ਖਿੱਚ ਕੀਤੀ। ਉਹ ਮੈਂ ਕਿਤੇ ਐਵੇਂ ਚਾਹ ਚੂਹ ਦੇ ਚੱਕਰ ਦੇ ਵਿੱਚ ਤੇ ਪੈਸਿਆਂ ਦਾ ਕੰਮ ਜਾਂਦਾ ਰਹੇ, ਠੀਕ ਨੀ?
ਆਹੋ, ਮੈਂ ਵੀ ਆਉਣ ਲੱਗਾ ਸੀ ਤੇ ਉਹ ਚਲੀ ਗਏ ਉਹਨੇ ਚਿਰ ਨੂੰ।
ਓਏ ਉਹ ਫਿਰ ਚਲ ਗਿਆ, ਫਿਰ ਕਹਿੰਦਾ ਮੈਨੂੰ ਜ਼ਰੂਰੀ ਆ। ਤੇ ਉਹ ਮੁੰਡਾ ਵੀ ਕਿਤੇ ਕਰਦਾ ਹੋਊ ਫੋਨ ਫਾਨ।
ਹਾਂ,
ਉਹ ਤੈਨੂੰ ਪਤਾ ਲੋਕੀ ਪੈਸੇ ਲੈ ਲੈਂਦੇ ਆ ਤੇ ਜਦੋਂ ਮੰਗੀ ਤੇ ਕਿਸੇ ਕੋਲ ਤੇ ਲੋਕੀ ਗਾੜੀ ਵੀਹ ਵੀਹ ਗੱਲਾਂ ਕਰਦੇ ਆ।
ਠੀਕ ਹੈ, ਠੀਕ ਹੈ। ਆਹੋ, ਇਹ ਤੇ ਗੱਲ ਹੈਗੀ ਹੈ।
ਉਹ ਮੈਂ ਤੈਨੂੰ ਕਹਿੰਦਾ ਮੈਂ ਚੰਗਾ ਰਹਿ ਗਿਆ, ਤੈਨੂੰ ਕਿਤੇ ਹਾਂ ਕੀਤੀ, ਤੈਨੂੰ ਸੱਦ ਲਿਆ ਵਾ ਇੱਥੇ।
ਠੀਕ ਹੈ ਜੀ।
ਉਹ ਲੋਕੀ ਤੇ ਬੜੇ ਚਵਲ ਹੋ ਗਏ ਅੱਜ ਕੱਲ ਤੇ।
ਨਹੀਂ, ਇਹ ਤੇ ਗੱਲ ਸਹੀ ਜੀ।
ਹੈਂ?
ਚੱਲ ਲਾਤਾ ਫੇਰ, ਚੱਲੀਏ ਹੁਣ ਘਰ ਫੇਰ।
ਚੱਲ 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 ਫਿਰ ਚੱਲ, ਹੁਣ ਨਾ ਬੱਤੀ ਉਹ ਆਪੇ ਚੱਲ ਪਊਗੀ।
ਚੱਲ ਚਲੋ, ਆਜੋ। ਆਹੋ, ਨਹੀਂ, ਆਟੋਮੈਟਿਕ ਲਾਤਾ ਜੇ।
ਫੇਰਾ ਮਾਰ ਜੀ ਮੁੜ ਕੇ, ਉਹਨੇ ਘਰੇ ਬੈਠਾ ਰਹੀ।
ਨਹੀਂ, ਮਾਰ ਜੂ, ਮਾਰ ਜੂ, ਆਜੋ। ਡੈਡੀ, ਉਦਾਂ ਉਹਨਾਂ ਨੂੰ ਕਹਿਣਾ ਵੀ ਆਉਂਦਿਆਂ ਹੋ ਕੇ ਜਾਇਓ।
ਹੈਂ? ਉਹ ਮੈਂ ਤੇ ਪੁੱਤ ਬਥੇਰਾ ਕਿਹਾ ਸੀ, ਮੈਂ ਤਾਂ ਕਿਹਾ ਭਾਵੇਂ ਚਾਹ ਦਾ ਘੁੱਟ ਪੀ ਕੇ ਚੱਲ ਜਾ ਤੇ ਚੱਲ ਫਿਰ।
ਹਾਂ, ਹਾਂਜੀ।
ਹੈਂ? ਨਹੀਂ ਨਹੀਂ, ਇਹ ਮੈਂ ਉਹਨੂੰ ਟਾਈਮ ਦਿੱਤਾ, ਉਹਨੇ ਵੀ ਟਾਈਮ ਦਿੱਤਾ ਮੈਨੂੰ।
ਉੱਦਾਂ ਇੱਧਰ ਦਾ ਬੰਦਾ ਸੀ ਤੇ ਸਾਨੂੰ ਦੱਸ ਦਿੰਦੇ, ਅਸੀਂ ਕਿਤੇ ਕਹਿ ਕੂ ਦਿੰਦੇ ਉਹਨੂੰ।
ਉਹ ਚੱਲ ਯਾਰ ਆਪੋ ਆਪਣੇ ਹਿਸਾਬ ਕਿਤਾਬ ਹੁੰਦੇ ਆ ਪੁੱਤ, ਦੱਸਾਂ ਕੀ ਪਤਾ ਅਗਲੇ ਪਤਾ ਨੀ ਕਿਹੜੇ ਸਿਸਟਮ ਦੇ ਵਿੱਚ ਲਏ ਆ, ਕਿਸੇ ਕੋ ਕੀ ਕੀਤਾ ਕੀ ਨਹੀਂ।
ਆਹੋ, ਇਹ ਤੇ ਗੱਲ ਸਹੀ ਹੈ।
ਤੇ ਸਾਨੂੰ ਕੀ ਲੋੜ ਆ ਬਹੁਤੀ ਬਰੀਕੀ 'ਚ ਜਾਣ ਦੀ। ਤੇ ਪ੍ਰਾਹੁਣਾ ਸਾਡਾ ਸਿਆਣਾ ਵਾ ਤੇ ਆਪੇ ਉਹਨੇ ਕਰ ਲੈਣਾ ਵਾਧਾ ਘਾਟਾ।
ਨਹੀਂ, ਠੀਕ ਜੀ, ਠੀਕ ਜੀ। ਨਹੀਂ, ਕੋਈ ਨਹੀਂ, ਆਉਂਦੇ ਆ ਨਾ ਫੋਨ ਕਰਦੇ ਆ ਉਹਨਾਂ ਨੂੰ, ਜਦੋਂ ਆਉਣਗੇ ਤੇ ਹੋ ਕੇ ਹੀ ਜਾਇਓ ਹੁਣ ਤੁਸੀਂ।
ਆਹੋ, ਉਹ ਨਹੀਂ, ਉਹਨੂੰ ਮੈਂ ਕਿਹਾ ਤੇ ਹੈਗਾ ਸੀ, ਕਹਿੰਦਾ ਵੀ ਜਾਂਦਾ ਟਾਈਮ ਲੱਗਾ ਨਾ ਤੇ ਮੈਂ ਹੋ ਕੇ ਜ਼ਰੂਰ ਜਾਊਂਗਾ।
ਹਾਂ, ਚਲੋ ਚਲੋ, ਆਣਾ ਜਾਣ, ਚੱਲੀਏ ਫਿਰ।
ਤੇ ਮੈਂ ਕਿਹਾ ਚੱਲ ਫਿਰ। ਹੈਂ, ਚੱਲ ਚੱਲ ਫਿਰ।